ਸਿੰਘ ਜੀ, ਜੋ ਅੱਜ ਵੋਟਾਂ ਪੈ ਰਹੀਆਂ, ਉਹਨਾਂ ਦੇ ਬਾਰੋਂ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੋਟਾਂ ਦੀ ਗੱਲ ਇਸ ਤਰ੍ਹਾਂ ਜੀ, ਪਹਿਲਾਂ ਤਾਂ ਸਵੇਰ ਤੋਂ ਧੁੰਦ ਕਾਫੀ ਸੀ, ਠੰਡ ਵੀ ਕਾਫੀ ਸੀ ਤੇ ਬਾਕੀ ਤਕਰੀਬਨ 11 ਕੁ ਵਜੇ VOTING ਸ਼ੁਰੂ ਹੋਈ ਹੈ। ਬਹੁਤ ਵਧੀਆ ਜਿਹੜਾ ਹੈ ਨਾ ਜੀ, ਸੰਗਤ ਸਹਿਯੋਗ ਕਰੀ ਜਾਂਦੀ ਹੈ ਤੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ। ਬਾਕੀ ਹੁਣ ਵੀ ਜਿਹੜੀ ਬੇਨਤੀ ਹੈ ਵੀ ਚਲੋ ਵੱਧ ਤੋਂ ਵੱਧ ਸੰਗਤ ਵੋਟਾਂ ਪਾ ਕੇ ਸਾਨੂੰ ਸੇਵਾ ਦਾ ਮੌਕਾ ਦੇਵੇ ਜੀ।
ਵੀਰ ਜੀ, ਮੰਨ ਲਓ ਜੇ ਤੁਸੀਂ ਜਿੱਤ ਜਾਂਦੇ ਹੋ ਤਾਂ ਤੁਸੀਂ ਕਿਹੜੇ ਕੌਮ ਦੇ ਜਿਹੜੇ ਆਪਣੇ ਕੰਮ ਆ ਉਹ ਕਰੋਗੇ ਜੀ?
ਸਭ ਤੋਂ ਪਹਿਲਾਂ ਤਾਂ ਜੀ ਤਕਰੀਬਨ ਮਤਲਬ ਜਿਵੇਂ ਹੁਣ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਮੋਨੇ ਆ, ਉਹਨਾਂ ਨੂੰ ਕੇਸ ਰਖਾਵਾਂਗੇ। ਉਹਨਾਂ ਨੂੰ ਸਮੱਸਿਆ ਆਉਂਦੀ ਹੈ ਵੀ ਜਿਹੜਾ ਡਰਦੇ ਆ ਪੱਗ ਬੰਨਣ ਤੋਂ, ਕਹਿੰਦਾ ਜੀ ਪੱਗ ਨਹੀਂ ਬੰਨਣੀ ਹੁੰਦੀ, ਕੇਸ ਤਾਂ ਰੱਖ ਲਈਏ। ਦਸਤਾਰਾਂ ਦੇ ਕੈਂਪ ਲਵਾਵਾਂਗੇ ਜੀ ਸਭ ਤੋਂ ਪਹਿਲਾਂ ਤਾਂ। ਦੂਸਰਾ ਜਿਹੜਾ ਹੈ ਜੀ, ਗ੍ਰੰਥੀ ਸਿੰਘਾਂ ਵੀ ਅਣਦੇਖੀ ਜਿਹੜੀ ਹੋਈ ਹੈ, ਉਹ ਵੀ ਅਸੀਂ ਧਿਆਨ ਨਾਲ ਮਤਲਬ ਗ੍ਰੰਥੀ ਸਿੰਘਾਂ ਦਾ ਕਰਾਂਗੇ ਜੀ। ਵੱਧ ਤੋਂ ਵੱਧ ਜਿਹੜਾ ਵੀ ਗੁਰੂ ਘਰਾਂ ਦੇ ਵਿੱਚ ਜਿਵੇਂ ਆਮ 7000, 8000, 5000 ਤਨਖਾਹ ਹੈ, ਉਹ ਘੱਟ ਤੋਂ ਘੱਟ 15,000 ਰੁਪਏ ਜਿਹੜੀ ਹੈ ਨਾ ਜੀ ਗ੍ਰੰਥੀ ਸਿੰਘਾਂ ਦੀ ਤਨਖਾਹ ਫਿਕਸ ਕਰਾਂਗੇ ਤੇ ਖੁੱਲੇ ਜਿਹੜੇ ਪਾਠ ਹੈ ਜਾਂ ਅਖੰਡ ਪਾਠ ਸਾਹਿਬਾਂ ਦੀ ਭੇਟਾ ਵੱਧ ਤੋਂ ਵੱਧ ਕਰਵਾਵਾਂਗੇ ਜੀ ਸੰਗਤ ਦੇ ਸਹਿਯੋਗ ਨਾਲ ਵੀ।
ਵੀਰ ਜੀ, ਅੱਜ ਕੱਲ੍ਹ ਜਿਹੜੇ ਗੁਰਸਿੱਖ ਕਈਆਂ ਦੀਆਂ ਵੋਟਾਂ ਬਣੀਆਂ ਜੀ, ਜਿਨ੍ਹਾਂ ਨੂੰ ਪਤਾ ਲੱਗਿਆ, ਕਈਆਂ ਦਾ ਲਿਸਟ 'ਚ ਨਾਮ ਨਹੀਂ ਆਇਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਜਿਹੜਾ ਲਿਸਟ 'ਚ ਨਾਂ ਨਹੀਂ ਆਇਆ ਤੇ ਉਹ ਤਾਂ ਹੁਣ ਦੁਬਾਰਾ ਜਦੋਂ ਜਿਹੜੇ ਵੋਟ ਬਣਨਗੇ ਤੇ ਉਸ ਤੋਂ ਬਾਅਦ ਅਗਲੇ ਵਾਰੀ ਜਿਹੜਾ ਹੈ ਨਾ ਉਹ ਵੋਟ ਪਾ ਸਕਣਗੇ। ਜਿਹੜਾ ਨਹੀਂ ਆਇਆ ਉਹਦਾ ਤਾਂ ਹੁਣ ਆਪਾਂ ਤਾਂ ਜਿਹੜਾ ਕੁਝ ਕਹਿ ਨਹੀਂ ਸਕਦੇ ਜੀ।
ਵੀਰ ਜੀ, ਕਈ ਮੈਦਾਨ ਦੇ ਵਿੱਚ ਉਮੀਦਵਾਰ ਉਤਰੇ ਆ ਤਾਂ ਉਹ ਕਹਿ ਰਿਹਾ ਸਾਨੂੰ ਉਸ ਬਾਬਿਆਂ ਨੇ ਖੜਾ ਕੀਤਾ, ਸਰਸੇ ਵਾਲਿਆਂ ਦਾ ਨਾਮ ਵੀ ਆ ਰਿਹਾ ਸੀ ਕੁਝ ਦਿਨ ਪਹਿਲਾਂ, ਕੋਈ ਹੋਰ ਵੀ ਕਈ ਸੰਤਾਂ ਦਾ ਵੀ ਉਹਨਾਂ ਨੇ ਸਾਨੂੰ ਖੜਾ ਕੀਤਾ, ਤਾਂ ਤੁਹਾਨੂੰ ਕਿਹਨਾਂ ਨੇ ਖੜਾ ਕੀਤਾ?
ਸਾਨੂੰ ਤਾਂ ਜੀ ਵੀਰ ਜੀ ਸਾਧ ਸੰਗਤ ਨੇ ਆਸ਼ੀਰਵਾਦ ਹੈ ਵੀ ਸਾਧ ਸੰਗਤ ਕਹਿੰਦੀ ਵੀ ਤੁਸੀਂ ਜਿਹੜਾ ਭਾਈ ਸਾਹਿਬ ਸੇਵਾ ਕਰਨੀ ਹੈ ਤੇ ਸਾਨੂੰ ਕਿਸੇ ਨੇ ਹੋਰ ਨਹੀਂ। ਬਾਕੀ ਰਹੀ ਗੱਲ ਦੂਸਰੇ ਜਿਹੜੇ ਆਪ ਜੀ ਗੱਲ ਕਰਦੇ ਹੋ, ਸਤਿਕਾਰਯੋਗ ਬਾਬਾ ਜਗਤਾਰ ਸਿੰਘ ਜੀ ਦਾ ਨਾਂ ਵਰਤਦੇ ਹੈ ਤੇ ਉਹਨਾਂ ਤੱਕ ਅਸੀਂ ਪਹੁੰਚ ਕੀਤੀ। ਮੇਰੇ ਮਿੱਤਰ ਜਿਹੜੇ ਨਾਲ ਸਿੰਘ ਆਪਣੇ, ਉਹ ਉਹਨਾਂ ਨੇ ਪਹੁੰਚ ਕੀਤੀ। ਉਹ ਕਹਿਣ ਲੱਗੇ ਵੀ ਸਾਨੂੰ ਤਾਂ ਸਾਰੇ ਜਿਹੜੀ ਆ ਸੰਗਤ ਸਾਰਿਆਂ ਨੂੰ ਹੀ ਜਿਹੜਾ ਹੈ ਜੀ ਆਇਆਂ, ਸਾਡੇ ਵਾਸਤੇ ਕੋਈ ਖਾਸ ਮਤਲਬ ਉਹ ਨਹੀਂਗਾ ਵੀ ਕਿਸੇ ਖਾਸ ਇੱਕ ਬੰਦੇ ਨੂੰ ਜਾਂ ਅਸੀਂ ਕਿਸੇ ਨੂੰ ਉਹ ਸਿਫਾਰਿਸ਼ ਕਰੀਏ। ਇੱਥੇ ਤਾਂ ਸਭ ਦਾ ਜੀ ਆਇਆਂ ਹੈ, ਕਹਿੰਦੇ ਗੁਰੂ ਨਾਨਕ ਦਾ ਘਰ ਹੈ, ਕੋਈ ਕਿਸੇ ਨਾਲ ਉਹ ਨਹੀਂਗਾ ਵੀ ਅਸੀਂ ਉਹਨੂੰ ਪਾਓ ਜਾਂ ਉਹਨੂੰ ਵੋਟ ਪਾ ਕੇ ਉਹਨੂੰ ਬਣਾਓ, ਐਦਾਂ ਦੀ ਕੋਈ ਗੱਲ ਨਹੀਂ। ਬਾਬਾ ਜਗਤਾਰ ਸਿੰਘ ਜੀ ਨੇ ਨੰਬਰ ਵੀ ਆਪਦਾ ਜਿਹੜਾ ਨਾ ਜੀ ਦਿੱਤਾ ਵੀ ਜਿਹੜਾ ਵੀ ਕੋਈ ਮਤਲਬ ਸ਼ੱਕ ਕਰਦਾ ਉਹ ਸਾਡੇ ਨਾਲ ਗੱਲ ਕਰ ਸਕਦਾ ਫੋਨ ਤੇ।
ਵੀਰ ਜੀ, ਆਪਣਾ ਇਲਾਕਾ ਪ੍ਰਚਾਰ ਦੇ ਖੁਣੋਂ ਕੁਛ ਨਾ ਕੁਛ ਪਿਛੜਿਆ ਹੋਇਆ ਪਿੱਛੇ ਆ। ਹੁਣ ਜਿਵੇਂ ਤੁਸੀਂ ਬਣ ਜਾਂਦੇ ਹੋ ਤਾਂ ਤੁਹਾਡਾ ਮੇਨ ਕੀ ਮੁੱਦਾ ਰਹੂਗਾ ਜੀ?
ਮੁੱਦਾ ਵੀਰ ਜੀ ਇਹੀ ਹੈ, ਸੰਗਤ ਅਗਰ ਸੇਵਾ ਦਿੰਦੀ ਆਪਾਂ ਨੂੰ ਤਾਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਕਥਾ ਕੀਰਤਨਾਂ ਦੇ ਪ੍ਰੋਗਰਾਮ ਰਖਾਵਾਂਗੇ, ਜਿਵੇਂ ਹਫਤਾ ਮਤਲਬ ਅਗਲੇ ਪਿੰਡ, ਫਿਰ ਹਫਤਾ ਅਗਲੇ ਪਿੰਡ। ਬਾਕੀ ਦਸਤਾਰਾਂ ਦੇ ਕੈਂਪ ਆਪ ਜੀ ਨੂੰ ਪਹਿਲਾਂ ਵੀ ਬੇਨਤੀ ਕਰ ਹੀ ਚੁੱਕਿਆ ਜੀ।
ਹਾਂਜੀ ਵੀਰ ਜੀ, ਸਰਬਜੀਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਸਾਰੀ ਸੰਗਤ ਦਾ, ਤੇ ਅਸੀਂ ਕਹਿੰਦੇ ਵੀ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ। ਬਸ ਕੁਛ ਹੀ ਘੰਟਿਆਂ ਦੇ ਵਿੱਚ ਐਲਾਨ ਹੋਣ ਵਾਲਾ। ਭਾਈ ਗੁਰਪਾਲ ਸਿੰਘ ਗੋਰਾ ਜੀ ਦੇ ਚੋਣ ਨਿਸ਼ਾਨ ਰੇਲ ਗੱਡੀ ਦੇ ਇੰਜਣ ਤੇ ਸੰਗਤ ਨੇ ਮੋਹਰਾਂ ਲਾ ਕੇ ਤੇ ਮਸ਼ੀਨਾਂ ਭਰੀਆਂ ਪਈਆਂ। ਮਹਾਰਾਜ ਕਿਰਪਾ ਕਰਨ, ਫਤਿਹ ਹੋਣ ਵਾਲੀ ਆ। ਸਾਰੀ ਸੰਗਤ ਦਾ ਪਹਿਲਾਂ ਤੇ ਜੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜੇ ਵੀਰ ਜੀ ਦਾ ਪਹਿਲਾਂ ਤੋਂ ਹੀ ਟੀਚਾ ਵੀ ਜੇ ਮਹਾਰਾਜ ਸੇਵਾ ਦਿੰਦੇ ਆ, ਦਸਤਾਰਾਂ ਦੇ ਕੈਂਪ, ਗੱਤਕੇ ਦੀ ਸਿਖਲਾਈ, ਗੁਰਬਾਣੀ ਸੰਥਿਆ, ਕੀਰਤਨ ਕਲਾਸਾਂ, ਸਿੱਖੀ ਦੇ ਪ੍ਰਸਾਰ ਤੇ ਪ੍ਰਚਾਰ ਦੇ ਲਈ ਵੱਧ ਤੋਂ ਵੱਧ ਉਪਰਾਲੇ ਜਿੰਨੇ ਵੀ ਕਰ ਸਕਦੇ ਆ ਕਰੇ ਜਾਣਗੇ, ਨਾਲ ਅਸੀਂ ਸਾਥ ਦੇਵਾਂਗੇ ਵੀਰ ਜੀਆਂ ਦਾ। ਤੇ ਅੱਜ ਤੋਂ ਨਹੀਂ, ਪਹਿਲਾਂ ਵੀ ਪਿਛਲੇ ਸਮੇਂ ਤੋਂ ਕਰਦੇ ਆ ਰਹੇ ਆ, ਬੜੇ ਲੰਮੇ ਸਮੇਂ ਤੋਂ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਵੀ ਨੇ ਪਿਛਲੇ, ਮਤਲਬ ਵੀ ਸ਼੍ਰੋਮਣੀ ਇਹਦੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੁਣ ਵੀ ਮੈਂਬਰ ਰਹੇ ਨੇ। ਤੇ ਸਿੱਖੀ ਪਰਿਵਾਰ ਹੈ ਜੀ ਸਾਰਾ, ਸਮਰਪਿਤ ਹੈ ਪਰਿਵਾਰ ਸਾਰਾ ਸਿੱਖੀ ਨੂੰ। ਸੋ ਪਹਿਲਾਂ ਤੋਂ ਹੀ ਸੇਵਾ ਕਰਦੇ ਆ ਰਹੇ ਆ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਸੰਗਤ ਫਤਵਾ ਇਹਨਾਂ ਦੇ ਹੱਕ 'ਚ ਦੇ ਰਹੀ ਹੈ, ਇਹਨਾਂ ਦੀਆਂ ਸੇਵਾਵਾਂ ਦੇ ਕੇ ਦੇਖ ਕੇ ਦੇ ਰਹੀ ਆ ਉਹ।
ਵੀਰ ਜੀ, ਮੰਨ ਲਓ ਵੀਰ ਜੀ ਨੂੰ ਤੁਸੀਂ ਪਹਿਲਾਂ ਵੀ ਕਿਹਾ ਮੈਂਬਰ ਰਹਿ ਚੁੱਕੇ ਆ, ਹੁਣ ਇਹਨਾਂ ਨੂੰ ਰੇਲ ਦਾ ਇੰਜਣ ਚੋਣ ਨਿਸ਼ਾਨ ਮਿਲਿਆ, ਤਾਂ ਜਿੱਥੋਂ ਤੱਕ ਅਸੀਂ ਵਿਚਰਦੇ ਹਾਂ ਨੌਜਵਾਨਾਂ 'ਚ ਇਹ ਵੀ ਲਹਿਰ ਚੱਲ ਰਹੀ ਹੈ ਕਿ ਜੀ ਗੋਰਾ ਸਿੰਘ ਜੀ ਡਬਲ ਇੰਜਣ ਹੋ ਜਾਣਗੇ, ਤੁਹਾਨੂੰ ਕੀ ਲੱਗਦਾ?
ਹਾਂਜੀ, ਅਸੀਂ ਨਿਹੰਗ ਸਿੰਘ ਤੇਜਾ ਸਿੰਘ ਕਹਿੰਦੇ ਹਾਂ, ਤੇ ਤੇਜਾ ਸਿੰਘ ਜਦੋਂ ਮੂਹਰੇ ਲੱਗ ਗਿਆ, ਜਿੱਥੇ ਰੇਲ ਦਾ ਇੰਜਣ ਲੱਗ ਗਿਆ ਤੇ ਸਾਰਾ ਕੁਝ ਧੱਕ ਕੇ ਲੈ ਜਾਂਦਾ ਜੀ। ਮਹਾਰਾਜ ਦੀ ਕਿਰਪਾ, ਮਹਾਰਾਜ ਨੇ ਚੋਣ ਨਿਸ਼ਾਨ ਵੀ ਚੜ੍ਹਦੀ ਕਲਾ ਦਾ ਦਿੱਤਾ ਜੀ, ਤੇ ਫਤਿਹ ਹੋਣੀ ਆ ਜੀ। ਮਹਾਰਾਜ ਨੇ ਕਿਰਪਾ ਬਖਸ਼ਣੀ ਆ, ਸੱਚੇ ਪਾਤਸ਼ਾਹ ਨੇ, ਸੰਗਤ ਨੇ ਪਿਆਰ ਬਖਸ਼ਿਆ, ਅਸ਼ੀਰਵਾਦ ਬਖਸ਼ਿਆ, ਤੇ ਐਲਾਨ ਹੀ ਹੋਣ ਵਾਲਾ ਬਾਕੀ ਆ, ਜਿੱਤ ਪੱਕੀ ਆ, ਮਹਾਰਾਜ ਕਿਰਪਾ ਕਰਨ ਜੀ।
ਵੀਰ ਜੀ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਬੜਾ ਹੀ ਸੰਗਤ ਦਾ ਸੁਚੱਜਾ ਫੈਸਲਾ ਹੋਵੇਗਾ ਜੇਕਰ ਵੀਰ ਜੀਆਂ ਨੂੰ ਚੁਣਦੇ ਆ, ਤੇ ਇਹੋ ਜਿਹੇ ਸੂਝਵਾਨ ਗੁਰਸਿੱਖੀ ਪਰਿਵਾਰ ਵਾਲੇ, ਟਕਸਾਲੀ ਪਰਿਵਾਰ ਹੈ ਜੀ, ਚੜ੍ਹਦੀ ਕਲਾ ਦਾ ਸਾਰਾ ਪਰਿਵਾਰ ਗੁਰਸਿੱਖ ਹੈ। ਤੇ ਤੁਹਾਡੇ ਮਤਲਬ ਵੀ ਸਿੱਧੂ ਪਰਿਵਾਰ ਇੱਥੇ ਪੁਰਾਣਾ, ਅਲਬੇਲ ਸਿੰਘ ਕੀ ਢਾਣੀ ਮਸ਼ਹੂਰ ਬੰਦੇ ਆ ਪੁਰਾਣੇ, ਸਿੱਖੀ ਨਾਲ ਖੜ੍ਹਨ ਵਾਲੇ ਆ, ਮਾੜੇ ਦੇ ਹੱਕ 'ਚ ਖੜ੍ਹਨ ਵਾਲੇ ਆ, ਹਮਦਰਦੀ ਰੱਖਣ ਵਾਲੇ ਆ। ਮੈਂ ਕੱਲ੍ਹ ਵੀਰ ਜੀਆਂ ਦੇ ਨਾਲ ਹੀ ਸੀ ਇਲੈਕਸ਼ਨ ਦੇ ਵਿੱਚ। ਕੱਲ੍ਹ ਸਾਨੂੰ ਨਾ ਭੋੜਕੇ ਤੋਂ ਕਿਸੇ ਦਾ ਫੋਨ ਆਇਆ ਵੀ ਉੱਥੇ ਕਿਸੇ ਦੇ ਮਰਗ ਹੋ ਗਈ। ਅਸੀਂ ਉੱਥੇ ਬੂਥਾਂ ਦੇ ਸ਼ਾਮ ਨੂੰ ਸਾਰਾ ਦੇਖ ਰੇਖ ਕਰ ਰਹੇ ਸੀ। ਵੀਰ ਜੀ ਕਹਿੰਦੇ ਨਹੀਂ, ਪਹਿਲਾਂ ਉੱਥੇ ਦੁੱਖ ਸੁੱਖ 'ਚ ਜਾਣਾ ਜ਼ਰੂਰੀ ਆ। ਪਹਿਲਾਂ ਉੱਥੇ ਗਏ। ਅੱਜ ਵੀ ਨਾ ਮਤਲਬ ਵੀ ਜਿੱਥੋਂ ਕਿਸੇ ਦਾ ਕੋਈ ਫੋਨ ਆਉਂਦਾ, ਕਿਸੇ ਦਾ ਕੰਮ ਕਰਾਉਣਾ, ਇਲੈਕਸ਼ਨ ਦਾ ਦਿਨ ਹੈ, ਅੱਜ ਵੀ ਕਿਸੇ ਦਾ ਫੋਨ ਆਇਆ, ਇਹ ਨਹੀਂ ਹੈਗਾ ਵੀ ਕਿਸੇ ਦਾ ਫੋਨ ਜਵਾਬ ਨਹੀਂ ਦਿੰਦੇ ਜਾਂ ਕਿਸੇ ਨਾਲ ਗੱਲ ਨਹੀਂ ਕਰਦੇ, ਹਰ ਇੱਕ ਨਾਲ ਖੜ੍ਹਦੇ ਆ। ਕਿਸੇ ਦੀ ਧੀ ਭੈਣ ਦਾ ਮਸਲਾ ਠੀਕ ਹੈ, ਕਿਸੇ ਦੀ ਧੀ ਨਾਲ ਧੱਕਾ ਹੋ ਰਿਹਾ, ਕੋਈ ਕੁੜੀ ਵਸਾਉਣੀ ਆ, ਕਿਸੇ ਬੱਚੀ ਦਾ ਵਿਆਹ, ਹਰ ਹਰ ਕੰਮ ਦੇ ਵਿੱਚ ਮਦਦ ਦੇਣ ਵਾਲੇ ਬੰਦੇ ਆ ਜੀ। ਤੇ ਬੜਾ ਚੜ੍ਹਦੀ ਕਲਾ ਦਾ ਫੈਸਲਾ ਸੰਗਤ ਦਾ। ਇਹ ਨਹੀਂ ਹੈ ਕਿਸੇ ਨੂੰ ਮਤਲਬ ਵੀ ਜ਼ਿੰਦਗੀ 'ਚ ਵੀ ਵੀਰ ਜੀਆਂ ਨੂੰ ਵੋਟ ਪਾ ਕੇ ਕੋਈ ਇਹ ਕਹੂ ਵੀ ਸਾਥੋਂ ਗਲਤ ਫੈਸਲਾ ਹੋ ਗਿਆ। ਬਹੁਤ ਵਧੀਆ ਫੈਸਲਾ ਲਿਆ ਸੰਗਤ ਨੇ, ਮਹਾਰਾਜ ਕਿਰਪਾ ਕਰਨ।
ਬਹੁਤ ਬਹੁਤ ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਵੇਖ ਰਹੇ SARDAAR NEWS, ਮੈਂ ਹਾਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ। ਅੱਜ ਸਾਡੀ ਮੁਲਾਕਾਤ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ, ਭਾਈ ਸਾਹਿਬ ਭਾਈ ਸਰਬਜੀਤ ਸਿੰਘ ਉਹਨਾਂ ਦੇ ਨਾਲ ਹੋਈ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।